ਜਾਂ ਅੱਜ ਕੱਲ ਕਿਸੇ ਤੇ ਵੀ ਭਰੋਸਾ ਕਰਨ ਤੋਂ ਪਹਿਲਾਂ ਤੁਹਾਨੂੰ ਸੌ ਵਾਰ ਸੋਚਣਾ ਚਾਹੀਦਾ। ਅਜਿਹੀ ਇੱਕ ਖਬਰ ਸਾਹਮਣੇ ਆਈ ਹੈ ਪੁਰਾਣਾ ਮੋਗਾ ਤੋਂ, ਜਿੱਥੇ ਦੇ ਰਹਿਣ ਵਾਲੇ ਨਵਦੀਪ ਸਿੰਘ ਨੂੰ ਗੋਲੀ ਮਾਰ ਦਿੱਤੀ ਗਈ ਹੈ। ਜੀ ਹਾਂ, ਉਹ ਸਵੇਰੇ ਡੋਲੀ ਵਾਲੀ ਕਾਰ ਸਜਾ ਕੇ ਫੁੱਲਾਂ ਦੇ ਨਾਲ ਬੜੇ ਸੋਹਣੇ ਤਰੀਕੇ ਦੇ ਨਾਲ ਰਸਤੇ ਦੇ ਵਿੱਚ ਜਿਹੜੇ ਬੰਦਿਆਂ ਦੇ ਵੱਲੋਂ ਉਹ ਡੋਲੀ ਵਾਲੀ ਗੱਡੀ ਬੁੱਕ ਕੀਤੀ ਗਈ ਸੀ, ਉਹਨਾਂ ਨੂੰ ਚੁੱਕ ਕੇ ਜਦੋਂ ਕਿਤੇ ਦੂਰ ਜਾ ਰਿਹਾ ਸੀ ਵਿਆਹ ਸ਼ਾਦੀ ਦੇ ਪ੍ਰੋਗਰਾਮ ਦੇ ਉੱਤੇ, ਤਾਂ ਉਹਨਾਂ ਵਿਅਕਤੀਆਂ ਦੇ ਵੱਲੋਂ ਜਿਨ੍ਹਾਂ ਨੇ ਗੱਡੀ ਬੁੱਕ ਕੀਤੀ ਸੀ ਭੁਲੇਖੇ ਦੇ ਵਿੱਚ ਉਸ ਨੂੰ ਚਕਮਾ ਦੇਣ ਦੇ ਲਈ, ਤਾਂ ਉਸ ਵਿਅਕਤੀਆਂ ਵੱਲੋਂ ਉਸ ਡਰਾਈਵਰ ਨੂੰ ਗੋਲੀ ਮਾਰ ਦਿੱਤੀ ਜਾਂਦੀ ਹੈ। ਜੀ ਹਾਂ, ਕਿਸ ਤਰੀਕੇ ਦਾ ਸਮਾਂ ਅੱਜ ਕੱਲ੍ਹ ਆ ਗਿਆ ਹੈ ਕਿ ਤੁਸੀਂ ਕਿਸੇ ਤੇ ਵੀ ਭਰੋਸਾ ਯਕੀਨ ਨਹੀਂ ਕਰ ਸਕਦੇ। ਉਸ ਵਿਅਕਤੀ ਦੀ ਹੁਣ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉਸ ਦੇ ਨਜ਼ਦੀਕੀਆਂ ਨਾਲ, ਕਰੀਬੀਆਂ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਡਰਾਈਵਰ ਵੱਲੋਂ ਉਸੇ ਗੰਭੀਰ ਹਾਲਤ ਦੇ ਵਿੱਚ ਆਪਣੇ ਦੋਸਤ ਨੂੰ ਫੋਨ ਕਰਕੇ ਦੱਸਿਆ ਜਾਂਦਾ ਹੈ ਕਿ ਮੈਨੂੰ ਗੋਲੀ ਮਾਰ ਦਿੱਤੀ ਗਈ ਹੈ, ਤੇ ਹੁਣ ਉਸ ਵਿਅਕਤੀ ਨੂੰ ਲੁਧਿਆਣਾ ਡੀਐਮਸੀ ਦੇ ਵਿੱਚ ਰੈਫਰ ਕਰ ਦਿੱਤਾ ਗਿਆ।
ਮੇਰਾ ਸੋਭਿਤ ਕੁਮਾਰ ਜੀ।
ਤੇ ਅੱਜ ਤੁਸੀਂ ਸਿਵਲ ਹਸਪੀਟਲ ਮੋਗਾ ਪਹੁੰਚੇ ਹੋ, ਕੀ?
ਹਾਂਜੀ, ਬ੍ਰਦਰ ਦਾ ਫੋ- ਦੋਸਤ ਸੀ ਆਪਣਾ ਦਾ ਫੋਨ ਆਇਆ ਮੇਰੇ, ਕਹਿੰਦਾ ਗੋਲੀ ਲੱਗ ਗਈ ਜੀ, ਮੈਂ ਕਿਹਾ ਜਲਦੀ ਆ ਜਾਓ, ਕਹਿੰਦਾ ਸਿੰਘਾਂ ਵਾਲੇ ਕੋਲੇ ਜੀ।
ਅੱਛਾ ਜੀ, ਤੇ ਇਹ ਸਿੰਘਾਂ ਵਾਲੇ ਅ, ਗੋਲੀ ਲੱਗੀ?
ਸਿੰਘਾਂ ਵਾਲੇ ਦੇ ਕੋਲ ਲੱਗੀ ਆ, ਅਸੀਂ ਤਾਂ ਰਸਤੇ ਜਾਂਦੇ ਪਏ ਸੀਗੇ ਤੇ ਇਹ ਗੱਡੀ ਚਲਾਉਂਦੇ ਜੀ।
ਕੰਮ ਕੀ ਕਰਦੇ ਹੋ? ਕਾਹਦੀ?
ਇਹ ਕੋ ਬਰਾਤ ਦੀ ਗੱਡੀ ਬੁੱਕ ਸੀ ਅੱਜ ਜੀ।
ਅੱਛਾ ਜੀ, ਤੇ ਸਿੰਘਾਂ ਵਾਲੇ ਜਾ ਰਹੇ ਸੀ?
ਹਾਂਜੀ ਹਾਂਜੀ।
ਮੋਗੇ ਤੋਂ ਸਿੰਘਾਂ ਵਾਲੇ ਪਾਸੇ ਨੂੰ ਜਾ ਰਹੇ ਸੀ?
ਸਿੰਘ, ਹਾਂਜੀ ਹਾਂਜੀ।
ਅੱਛਾ ਜੀ, ਤੇ ਉਦੋਂ ਬਾਅਦ?
ਉਹ ਤੋਂ ਬਾਅਦ ਸਾਨੂੰ ਫੋਨ ਆਇਆ, ਕਹਿੰਦਾ ਜਲਦੀ ਆ ਜਾਓ, ਮੇਰੇ ਗੋਲੀ ਲੱਗ ਗਈ ਕਹਿੰਦਾ।
ਅੱਛਾ ਜੀ।
ਤੇ ਅਸੀਂ ਪਾਵਰ ਪਲੇਟ ਕੋਲ ਪਹੁੰਚੇ ਸੀਗੇ ਤੇ ਗੱਡੀ ਸਾਨੂੰ ਨਾਲ ਹੀ ਅਸੀਂ ਵਾਪਸ ਆ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਵੀ ਇਦਾਂ ਕਹਿੰਦੇ ਦੋ ਕਹਿੰਦੇ ਡਾਕਟਰ ਸਾਹਿਬ ਲੱਗੀ ਆ।
ਕਿੱਥੇ ਵੱਜੀ ਹੈ?
ਇੱਕ ਤਾਂ ਇੱਥੇ ਕਹਿੰਦੇ, ਇੱਕ ਨਹੀਂ ਆਪਾਂ ਨੂੰ ਪਤਾ ਕਿੱਥੇ ਲੱਗੀ ਆ।
ਤੇ ਹਾਲਤ ਕਿੱਦਾਂ ਦੀ ਉਹਨਾਂ ਦੀ?
ਹਾਲਤ ਉਹ ਤਾਂ ਕਹਿੰਦੇ ਠੀਕ ਹੈ ਜੀ, ਬਾਕੀ ਹੁਣ ਡੀਐਮਸੀ ਕਹਿੰਦੇ ਰੈਫਰ ਕਰਤਾ।
ਹਾਂਜੀ, ਹੁਣੇ ਹੁਣੇ ਪਤਾ ਲੱਗਿਆ ਸੀਗਾ ਵੀ ਗੁਰਪ੍ਰੀਤ ਸਿੰਘ ਇੱਕ ਫਾਇਰ ਬ੍ਰਿਗੇਡ ਦਾ ਕਰਮਚਾਰੀ ਹੈ, ਤਾਂ ਉਹ ਸਿੰਘਾਂ ਵਾਲੀ ਸਾਈਡ ਜਾ ਰਿਹਾ ਡਿਊਟੀ ਆਪਦੀ ਆਫ ਕਰਕੇ। ਉਹ ਰਸਤੇ 'ਚ ਕੀ ਦੇਖਦਾ ਵੀ ਇੱਕ ਬੰਦੇ ਦੇ ਫਾਇਰ ਲੱਗਿਆ ਹੁੰਦਾ ਹੈ। ਉਹਦਾ ਨਾਮ ਨਵਦੀਪ ਸਿੰਘ ਸਨੋ ਮਨਜੀਤ ਸਿੰਘ, ਪੁਰਾਣਾ ਮੋਗਾ, ਤੇ ਉਹਨੂੰ ਲੈ ਕੇ ਉਹਨੇ ਐਡਮਿਟ ਕਰਾਇਆ ਜੀ।
ਅ, ਤੇ ਹੁਣ ਕੰਡੀਸ਼ਨ ਕਿਹੋ ਜਿਹੀ ਹੈ? ਕਿੰਨੀਆਂ ਗੋਲੀਆਂ ਵੱਜੀਆਂ ਨੇ?
ਫਾਇਰ ਇਹ ਤਾਂ ਡਾਕਟਰ ਸਾਹਿਬ ਦੱਸਣਗੇ ਕਿੰਨੇ ਆ ਜੀ, ਵੈਸੇ ਸੀਰੀਅਸ ਉਹਨੂੰ ਰੈਫਰ ਕਰਦਾ ਡਾਕਟਰ ਸਾਹਿਬ ਨੇ।
ਉਹਦੇ ਵੱਲੋਂ ਕੋਈ ਦੱਸਿਆ ਗਿਆ ਜੀ, ਪੀੜਤ ਵੱਲੋਂ ਕੋਈ?
ਹਾਂ, ਉਹਨੇ ਤਾਂ ਇਹ ਦੱਸਿਆ ਮੈਨੂੰ ਵੀ ਦੋ ਬੰਦਿਆਂ ਨੇ ਮੇਰੇ ਨਾਲ ਬੈਠ ਕੇ ਮੈਨੂੰ ਪਹਿਲਾਂ ਗੱਡੀ ਬੁੱਕ ਕੀਤੀ ਸੀ ਦੋ ਤਿੰਨ ਦਿਨ ਪਹਿਲਾਂ, ਤੇ ਵੀ ਆਪਾਂ ਬਰਾਤ ਜਾਣਾ ਹੈ। ਅਸੀਂ ਕਹਿੰਦਾ ਉਧਰੋਂ ਗੱਡੀ ਤਿੰਨ ਨੰਬਰ ਚੁੰਗੀ ਦੀ ਸਾਈਡ ਕੋਲੋਂ ਤਿਆਰ ਕਰਾ ਕੇ ਸਿੰਘਾਂ ਨੂੰ ਲੈ ਕੇ ਮੈਨੂੰ ਚੱਲ ਪਏ ਸੀ। ਜਦੋਂ ਅਸੀਂ ਚੱਲੇ ਤੇ ਅੱਗੇ ਜਾ ਕੇ ਸਿੰਘਾਂ ਵਾਲੇ ਦੇ ਉਰਲੇ ਪਾਸੇ ਕਹਿੰਦਾ ਉਹਨਾਂ ਨੇ ਮੇਰੇ ਫਾਇਰ ਮਾਰੇ।
ਸਰ, ਜਿਸ ਤੇ ਗੋਲੀ ਵੱਜੀ, ਕੰਮ ਕੀ ਕਰਦਾ ਉਹ ਕੀ?
ਕੰਮ ਡਰਾਈਵਰੀ ਕਰਦਾ।
ਸਰ, ਇਹ ਕੁਝ ਪਤਾ ਲੱਗਾ ਕਿ ਅ, ਅ, ਇਹ ਗੱਡੀ ਬੁੱਕ ਕਰਕੇ ਕਿੱਥੋਂ ਤੇ ਕਿੱਧਰ ਨੂੰ ਜਾ ਰਹੀ ਸੀ?
ਹਜੇ ਨਹੀਂ ਪਤਾ, ਇਹਨਾਂ ਨੇ ਦੱਸਿਆ।
ਇੰਨਾ ਪਤਾ ਲੱਗਾ ਸਰ, ਇਹ ਬੁੱਕ ਕਿੰਨਾ ਕਿਹਨਾਂ ਨੇ ਕਰਾਈ ਸੀ?
ਇਹ ਨਹੀਂ ਪਤਾ ਲੱਗਿਆ।
ਕੀਤੀ ਜਾ ਰਹੀ ਹੈ?
ਹਜੇ ਤਾਂ ਜੀ ਉਹਨੂੰ ਫਸਟ ਏਡ ਦਿੱਤੀ ਹੈ ਤੇ ਇਨਵੈਸਟੀਗੇਸ਼ਨ ਸ਼ੁਰੂ ਹੋ ਗਈ ਹੈ। ਅੱਗੇ ਜੋ ਜੋ ਹੋਇਆ ਤੇ ਆ ਜਾਣਾ ਅੱਗੇ ਸਾਹਮਣੇ।